ਤਾਇਆ ਚਲਾ ਗਿਆ ਕਿਸੇ ਦੇ, ਅਹ, ਇਹਦੇ ਕੋਲ ਬਾਰਾਂ ਬੋਰ ਹੁੰਦੀ ਸੀ ਬੰਦੂਕ ਹਨਾ, ਇਹਨੂੰ ਕਬਜੇ ਤੇ ਲਿਆ ਕੋਈ ਨਾਲ ਵੀ ਚੱਲ ਯਾਰ ਵੀ ਅੱਜ।
ਬਾਬੂ ਸਾਹਿਬ। ਅੱਛਾ, ਹਾਂਜੀ। ਅੱਛਾ ਭਾਈ, ਮੈਨੂੰ ਲੱਗਦਾ ਵੀ ਤੁਹਾਡੇ ਨਾਲੋਂ ਅਸੀਂ ਤਾਏ ਨੂੰ ਬੁਲਾ ਲੈਂਦੇ ਜ਼ਿਆਦਾ ਵਧੀਆ, ਉਹਦੇ ਕੋਲ ਹੋਰ ਵੀ ਹੋਣਗੀਆਂ।
ਤਾਏ ਕੋਲੇ ਬਹੁਤ ਨੇ, ਤਾਏ ਦੇ ਤਾਂ ਪੰਜ ਐਪੀਸੋਡ ਬਣ ਸਕਦੇ ਆ।
ਅੱਛਾ, ਚੱਲ ਸੁਣਾਓ।
ਉਹ ਅਹ, ਬਹਿ ਗਏ ਜੀ ਜਾ ਕੇ ਖੇਤ 'ਚ ਉੱਥੇ, ਜਿਵੇਂ ਪਹਿਲਾਂ ਹੁੰਦਾ ਸੀ ਕਬਜੇ ਕੁਬਜੇ, ਹੁਣ ਤਾਂ ਘਟ ਗਏ, ਪਹਿਲਾਂ ਬਹੁਤ ਬਾਹਲੇ ਹੁੰਦੇ ਸੀ, ਮਤਲਬ ਜਿਵੇਂ ਅਸਲੇ ਵਾਲੇ ਬੰਦੇ ਲੈ ਕੇ ਜਾਣੇ ਉੱਥੇ।
ਹਾਂਜੀ ਹਾਂਜੀ ਹਾਂਜੀ
ਤੇ ਉਹ ਬਹਿ ਗਏ ਜੀ ਉਹ, ਤੇ ਕਹਿੰਦਾ ਤਾਇਆ ਉਹਨੂੰ ਕਹਿੰਦਾ ਜਿਹੜਾ ਜਿਹੜਾ ਉਹਨੂੰ ਲੈ ਕੇ ਗਿਆ ਸੀਗਾ, ਯਾਰ ਦੋਸਤ ਸੀ ਉਹਦਾ, ਉਹ ਉਹ ਰੋਜ਼ ਕਦੇ ਮੂੰਗੀ ਦੀ ਦਾਲ ਕਹਿੰਦਾ, ਕਦੇ ਅਹ, ਕੋਈ ਹੋਰ ਸਬਜ਼ੀ ਸੁਬਜ਼ੀ ਜਾਂ ਦਾਲ ਦੂਲ ਜੀ, ਰੋਜ਼ ਹੀ ਦਾਲ ਬਣਾ ਲਿਆ ਕਰੇ ਉਹ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦਾ ਸਾਲਿਆ ਕਬਜੇ ਤੇ ਆਏ ਆ ਯਾਰ, ਕੋਈ ਮਾੜਾ ਮੋਟਾ ਕੋਈ ਅਹ, ਕੋਈ ਮੁਰਗਾ ਸ਼ੁਰਗਾ ਬਣਾ।
ਹਾਂਜੀ ਹੂੰ ਹਾਂ ਹਾਂਜੀ।
ਕਹਿੰਦਾ ਹੁਣ ਮੈਂ ਜੇ ਮਾਰਿਆ ਗਿਆ ਸਮਝ ਲਾ ਇਸ ਕਬਜੇ 'ਚ, ਕੀ ਪਤਾ। ਕਹਿੰਦਾ ਮੇਰਾ ਪੋਸਟਮਾਰਟਮ 'ਚ ਮੂੰਗੀ ਦੀ ਦਾਲ ਨਿਕਲੀ, ਮੇਰਾ ਤਾਂ ਮਰਨ ਹੋ ਜੂਗਾ। ਕਹਿੰਦਾ ਮੇਰੇ ਢਿੱਡ 'ਚੋਂ ਮੂੰਗੀ ਦੀ ਦਾਲ ਨਿਕਲੀ ਤਾਂ ਦਿਲ ਕਿੱਡੀ ਬੇਸ਼ਰਮੀ ਵਾਲੀ ਗੱਲ ਆ ਕਹਿੰਦਾ।
ਉਹ ਹਾਂਜੀ। ਬ ਬਾਈ ਮੈਨੂੰ ਵੀ ਮੂੰਗੀ ਦਾ ਦਾਲ ਵਾਲੀ ਇੱਕ ਗੱਲ ਆਉੜੀ ਹੈ।
ਹਾਂ।
ਹਾਂਜੀ। ਇੱਕ ਨਾ ਪਾਰੋਂ ਆਈ, ਭਾਊਆਂ ਦੇ ਰਿਸ਼ਤੇਦਾਰ ਆਏ ਪਾਰੋਂ ਬੰਦੇ ਨਾ, ਮਤਲਬ ਜਿਹੜੀ ਭਾਊ ਭਾਈਚਾਰਾ ਹੈ, ਇਹ ਬੜੇ ਜਿੰਦਾ ਦਿਲ, ਬਹੁਤ ਜਿੰਦਾ ਦਿਲ ਨੇ, ਹੈ ਨਾ।
ਅੱਛਾ। ਹੂੰ ਹੂੰ ਹਾਂ ਨਹੀਂ ਹਾਂ ਬਹੁਤ ਵਧੀਆ, ਸਾਡੇ ਜਿੰਨੇ ਦੋਸਤ ਨੇ ਮਤਲਬ ਹੂੰ, ਖਾਣ ਪੀਣ ਦੇ ਸ਼ੌਕੀਨ।
ਖਾਣ ਪੀਣ ਦੇ ਸ਼ੌਕ, ਰਹਿਣ ਸਹਿਣ ਦਾ ਬੜੇ, ਗੱਲ ਵਧੀਆ ਉੱਡਦੀ ਹੈ। ਔਰ ਮੇਰਾ ਖਿਆਲ ਹੈ ਵੀ ਜਿੰਨੇ ਤਾਜ਼ਾ ਦਿਲ ਅਤੇ ਦਿਮਾਗ ਇਹ ਰਹਿੰਦੇ ਆ, ਸ਼ਾਇਦ ਸਭ ਤੋਂ ਵੱਧ ਇਹ ਰਹਿੰਦੇ।
ਹਾਂ ਬਿਲਕੁਲ, ਅੰਗਰੇਜ਼ਾਂ ਵਾਂਗੂ ਰਹਿੰਦੇ ਨੇ ਪੂਰੇ।
ਹਾਂ, ਬਹੁਤ ਵਧੀਆ ਇਹਨਾਂ ਦੀ ਗੱਲਬਾਤ ਦਾ ਢੰਗ ਵੀ, ਇੱਕ ਦੂਜੇ ਨੂੰ ਚੋਟ ਕਰਦੇ ਆ, ਸਹਿ ਵੀ ਲੈਂਦੇ ਆ।
ਹੂੰ ਸਹਿ ਵੀ ਲੈਂਦੇ ਆ।
ਪਾਰੋਂ ਕਹਿ ਦਿੰਦੇ ਆ ਸਤਲੁਜ ਤੋਂ ਪਰਲੇ ਵਾਲੇ ਨੂੰ, ਉੱਧਰੋਂ ਪਾਰੋਂ ਕਹਿ ਦਿੰਦੇ ਆ, ਉੱਧਰੋਂ ਕਹਿ ਦਿੰਦੇ ਆ, ਹੈ ਨਾ।
ਉਹ ਉੱਧਰੋਂ ਕਹਿੰਦੇ ਹਾਂ।
ਮਲੋਟ ਏਰੀਏ 'ਚ ਆਏ, ਉਹ ਚਾਰ ਦਿਨ ਰਹੇ। ਗਾਹਾਂ ਜਿਹੜੇ ਇੱਥੋਂ ਵਾਲੇ ਰਿਸ਼ਤੇਦਾਰ ਸੀ,
ਹਾਂਜੀ।
ਉਹਨੇ ਮਤਲਬ ਦਾਲ ਸ਼ੁਰੂ ਕਰਤੀ। ਚਾਰ ਦਿਨ ਲਗਾਤਾਰ ਉਹ ਰਿਸ਼ਤੇਦਾਰਾਂ ਨੂੰ ਦਾਲ ਖਵਾਉਂਦੇ ਰਹੇ।
ਅੱਛਾ।
ਅੱਛਾ, ਉਹ ਵੀ ਜਿੱਚ ਜੇ ਹੋ ਗਏ। ਹੁਣ ਗੱਲ ਕਰਨੀ, ਗੱਲ ਕਰਦਾ ਰਹਿ ਨਹੀਂ ਸਕਦਾ ਭਾਊ ਨੂੰ।
ਹੂੰ
ਜੇ ਤੁਸੀਂ ਤਿੰਨ ਚਾਰ ਦਿਨ ਚੱਜ ਨਾਲ ਅਟੈਂਡ ਨਾ ਕੀਤਾ, ਉਹਨੇ ਗੱਲ ਨਾ ਕਹਿ ਦੇਣਾ ਤੈਨੂੰ, ਚੌਵੀਂ ਗੱਲ ਵੀ ਮਿੱਠੀ ਕਰਕੇ ਕਹਿ ਦੇਣੀ ਉਹਨੇ।
ਹੂੰ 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 ਉਹ ਤਾਂ ਕਹਿ ਹਾਂ।
ਸਵੇਰੇ ਬੈਠੇ ਉੱਥੇ ਬੈਠੇ ਗੱਲ ਕਰ, ਕਹਿੰਦਾ ਭਾਊ ਕਿੰਨੇ ਦਿਨ ਹੋ ਗਏ ਆਪਾਂ ਨੂੰ ਆਏ ਨੂੰ?
ਹਾਂ।
ਦਿਨਾਂ ਦਾ ਤਾਂ ਕਹਿੰਦਾ ਹਿਸਾਬ ਕਿਤਾਬ ਨਹੀਂ ਕੋਈ, ਦਾਲੋਂ ਚੌਥੀ ਅੱਜ।
ਨਹੀਂ, ਉਹਨੂੰ ਸ਼ਾਮ ਨੂੰ ਕਹਿੰਦਾ ਵੀ ਇੱਕ ਅੱਜ ਕੋਈ ਉਹੋ ਜਿਹਾ ਉਹੀ ਚੀਜ਼ ਬਣਾਓ ਜਿਹੜੀ ਮੇਰੇ ਅੰਦਰੋਂ ਦਾਲ ਚੁੱਗ ਚੁੱਗ ਲੈ, ਮੁਰਗਾ ਮਰਗਾ ਬਣਾਓ ਅੱਜ।
ਚੱਲ ਜਿਹੜੀ ਦਾਲ ਚੁੱਕ ਲਿਆ। ਹੁਣ ਹੁਣ ਤੁਸੀਂ ਇਹ ਤਾਏ ਨੂੰ ਦੁਬਾਰੇ ਲਿਆਓ, ਤਾਇਆ ਉਤਰਦਾ ਕਿ ਕੋਈ ਹੋਰ ਆ ਰਿਹਾ?